ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Punjabi Rasoi ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਆਪਣੀ ਰਸੋਈ ਵਿੱਚ ਬਣਾਉਣ ਲੱਗੇ ਹਾਂ ਕਾਜੂ ਤੇ ਮਖਾਣਿਆਂ ਦੀ ਸਬਜ਼ੀ। ਇਹ ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਇਹ ਸਬਜ਼ੀ ਬਣਾਉਣ ਲਈ ਹੀ ਸਭ ਤੋਂ ਪਹਿਲੇ ਇੱਕ ਚਮਚ ਵੇਸਣ ਦਾ ਲਿਆ ਤੇ ਉਹਨੂੰ ਕੜਾਹੀ ਵਿੱਚ ਭੁੰਨ ਲਿਆ। ਤੇ ਵੇਸਣ ਭੁੰਨਣ ਤੋਂ ਬਾਅਦ ਅਸੀਂ ਅੱਧੀ ਕੌਲੀ ਕਾਜੂਆਂ ਦੀ ਲਈ ਤੇ ਉਹਨਾਂ ਨੂੰ ਵੀ ਘਿਓ ਵਿੱਚ ਥੋੜ੍ਹਾ ਥੋੜ੍ਹਾ ਭੁੰਨ ਲਿਆ। ਜਦੋਂ ਕਾਜੂ ਸਾਡੇ ਥੋੜ੍ਹੇ ਥੋੜ੍ਹੇ ਬਰਾਊਨ ਹੋ ਗਏ, ਇਹਨਾਂ ਨੂੰ ਅਸੀਂ ਇੱਕ ਕੌਲੀ 'ਚ ਕੱਢ ਲਿਆ। ਫਿਰ ਉਸੇ ਘਿਓ ਦੇ ਵਿੱਚ ਹੀ ਅੱਧੀ ਕੌਲੀ ਮਖਾਣਿਆਂ ਦੀ ਲਈ ਸੀ, ਉਹਨਾਂ ਨੂੰ ਵੀ ਆਪਾਂ ਭੁੰਨ ਲੈਣਾ ਹੈ। ਜਦੋਂ ਸਾਡੇ ਮਖਾਣੇ ਭੁੱਜ ਗਏ ਤੇ ਇਹਨਾਂ ਨੂੰ ਵੀ ਆਪਾਂ ਇੱਕ ਪਲੇਟ ਵਿੱਚ ਕੱਢ ਲਿਆ। ਤੇ ਨਾਲ ਹੀ ਅਸੀਂ ਗ੍ਰੇਵੀ ਦੀ ਤਿਆਰੀ ਕਰ ਰਹੇ ਹਾਂ। ਤੇ ਗ੍ਰੇਵੀ ਬਣਾਉਣ ਲਈ ਮੈਂ ਦੋ ਵੱਡੇ ਸਾਈਜ਼ ਦੇ ਟਮਾਟਰ, ਦੋ ਪਿਆਜ਼, ਥੋੜ੍ਹਾ ਜਿਹਾ ਲਸਣ, ਥੋੜ੍ਹਾ ਜਿਹਾ ਅਦਰਕ ਤੇ ਇੱਕ ਹਰੀ ਮਿਰਚ ਲੈ ਲਈ। ਤੇ ਇਹਨਾਂ ਨੂੰ ਮੋਟਾ ਮੋਟਾ ਆਪਾਂ ਕੱਟ ਲਿਆ। ਤੇ ਕੜਾਹੀ ਵਿੱਚ ਤੇਲ ਗਰਮ ਰੱਖ ਦਿੱਤਾ ਸੀ ਤੇ ਉਹਦੇ ਵਿੱਚ ਸਭ ਤੋਂ ਪਹਿਲੇ ਅਸੀਂ ਜਿਹੜੇ ਮੋਟੇ ਮੋਟੇ ਪਿਆਜ਼ ਕੱਟੇ ਆ ਤੇ ਲਸਣ, ਤੇ ਇਹਨਾਂ ਨੂੰ ਭੁੰਨ ਲੈਣਾ ਹੈ। ਨਾਲ ਹੀ ਹਰੀ ਮਿਰਚ ਵੀ ਪਾ ਦੇਣੀ ਹੈ। 2 ਕੁ ਮਿੰਟ ਭੁੰਨਣ ਤੋਂ ਬਾਅਦ ਬਸ ਬਰਾਊਨ ਹੀ ਕਰਨਾ ਹੈ ਤੇ ਫਿਰ ਇਹਦੇ ਵਿੱਚ ਅਸੀਂ ਟਮਾਟਰ ਪਾ ਦੇਣੇ। ਤੇ ਟਮਾਟਰ ਪਾ ਕੇ ਵੀ ਥੋੜ੍ਹਾ ਜਿਹਾ ਭੁੰਨਣਾ ਹੈ ਤੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦੇਣਾ ਹੈ ਤਾਂ ਕਿ ਸਾਡੇ ਜਿਹੜੇ ਪਿਆਜ਼ ਤੇ ਟਮਾਟਰ ਹੈ ਥੋੜ੍ਹੇ ਪੋਲੇ ਪੈ ਜਾਣ। ਤੇ ਦੋ ਕੁ ਉਬਾਲੇ ਆਉਣ ਤੋਂ ਬਾਅਦ ਅਸੀਂ ਸਾਰੇ ਮਸਾਲੇ ਨੂੰ ਮਿਕਸੀ ਵਿੱਚ ਪੀਸ ਲੈਣਾ। ਮਿਕਸੀ ਵਿੱਚ ਬਿਲਕੁਲ ਇਹਦਾ ਫਾਈਨ ਪੇਸਟ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਕੜਾਹੀ 'ਚ ਫਿਰ ਆਪਾਂ ਥੋੜ੍ਹਾ ਜਿਹਾ ਤੇਲ ਪਾਇਆ, ਇਹ 'ਚ ਦੋ ਲੌਂਗ, ਇੱਕ ਹਰੀ ਇਲਾਚੀ ਤੇ ਇੱਕ ਮੋਟੀ ਇਲਾਚੀ ਤੇ ਦੋ ਸੁੱਕੀਆਂ ਲਾਲ ਮਿਰਚਾਂ ਪਾਈਆਂ। ਤੇ ਜਿਹੜਾ ਅਸੀਂ ਮਸਾਲਾ ਗ੍ਰਾਈਂਡ ਕੀਤਾ ਸੀ, ਪਿਆਜ਼ਾਂ ਦਾ ਪੇਸਟ ਬਣਾਈ ਸੀ, ਉਹ ਵਿੱਚ ਪਾ ਦਿੱਤੀ ਤੇ ਇਹਨੂੰ ਭੁੰਨਣਾ ਸ਼ੁਰੂ ਕਰ ਦਿੱਤਾ। ਤੇ ਜਦ ਤੱਕ ਸਾਡਾ ਮਸਾਲਾ ਤੇਲ ਰਿਲੀਜ਼ ਨਾ ਕਰਦੇ, ਇਹਨੂੰ ਆਪਾਂ ਭੁੰਨੀ ਹੀ ਜਾਣਾ ਹੈ। ਥੋੜ੍ਹਾ ਜਿਹਾ ਵਿੱਚ ਪਾਣੀ ਵੀ ਪਾ ਦੇਣਾ ਕਿਉਂਕਿ ਮਿਕਸੀ ਦੇ ਜੱਗ ਵਿੱਚ ਥੋੜ੍ਹਾ ਜਿਹਾ ਮਸਾਲਾ ਲੱਗਿਆ ਰਹਿ ਗਿਆ ਸੀ। ਤੇ ਫਿਰ ਵਿੱਚ ਪਾਇਆ ਸਵਾਦ ਦੇ ਨਾਲ ਨਮਕ, ਥੋੜ੍ਹੀ ਜਿਹੀ ਲਾਲ ਮਿਰਚ, ਥੋੜ੍ਹੀ ਜਿਹੀ ਹਲਦੀ, ਥੋੜ੍ਹੀ ਜਿਹੀ ਪਾਈ ਦੇਗੀ ਮਿਰਚ, ਕਸ਼ਮੀਰੀ ਲਾਲ ਮਿਰਚ, ਥੋੜ੍ਹਾ ਜਿਹਾ ਧਨੀਆ ਤੇ ਇਹਨੂੰ ਅਸੀਂ ਫਿਰ ਭੁੰਨਣਾ ਸ਼ੁਰੂ ਕਰ ਦਿੱਤਾ। ਗ੍ਰੇਵੀ ਸਾਡੀ ਬਹੁਤ ਸੋਹਣੀ ਬਣ ਕੇ ਤਿਆਰ ਹੋਈ ਤੇ ਜਿਹੜਾ ਫਿਰ ਇੱਕ ਚਮਚ ਅਸੀਂ ਵੇਸਣ ਭੁੰਨਿਆ ਸੀ, ਉਹ ਵੀ ਹੁਣ ਅਸੀਂ ਨਾਲ ਪਾ ਦਿੱਤਾ।
ਇਹਦੀ ਖੁਸ਼ਬੂ ਬਹੁਤ ਸੋਹਣੀ ਆ ਰਹੀ ਹੈ ਮਸਾਲੇ ਦੀ। ਤੇ ਇਹਦੇ ਵਿੱਚ ਹੁਣ ਅਸੀਂ ਥੋੜ੍ਹੀ ਜਿਹੀ ਕਸੂਰੀ ਮੇਥੀ ਪਾ ਦਾਂਗੇ। ਕਸੂਰੀ ਮੇਥੀ ਨਾਲ ਸਬਜ਼ੀ ਦੇ ਸਵਾਦ ਬਹੁਤ ਵੱਧ ਜਾਂਦਾ ਹੈ। ਇਹ ਸਬਜ਼ੀ ਪਨੀਰ ਨਾਲੋਂ ਵੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਤੇ ਸਾਡੀ ਗ੍ਰੇਵੀ ਤੁਸੀਂ ਚੈੱਕ ਕਰੋ, ਕਿੰਨੀ ਸੋਹਣੀ ਗ੍ਰੇਵੀ ਦੀ ਰੰਗਤ ਹੈ। ਤੇ ਇਹਦੇ ਵਿੱਚ ਹੁਣ ਅਸੀਂ ਜਿਹੜੇ ਭੁੰਨ ਕੇ ਕਾਜੂ ਤੇ ਮਖਾਣੇ ਰੱਖੇ ਸੀ, ਉਹ ਪਾ ਦੇਣੇ ਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਅਸੀਂ ਪਕਾਉਣਾ ਹੈ। ਪਾਣੀ ਤਾਂ ਪਾਉਣਾ ਹੈ ਕਿਉਂਕਿ ਸਾਡੀ ਗ੍ਰੇਵੀ ਬਹੁਤ ਸੰਘਣੀ ਹੈਗੀ ਹੈ। ਬਸ 5 ਕੁ ਮਿੰਟ ਅਸੀਂ ਇਹਨੂੰ ਢੱਕ ਕੇ ਪਕਾ ਦੇਣਾ ਹੈ ਤੇ ਸਬਜ਼ੀ ਸਾਡੀ ਬਸ ਬਣ ਕੇ ਤਿਆਰ ਹੈ। ਇਹ ਸਬਜ਼ੀ ਨੂੰ ਤੰਦੂਰੀ ਰੋਟੀ ਨਾਲ ਤੇ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਹੈ ਤੇ ਆਪਾਂ ਇਹਨੂੰ ਨਾਨ ਨਾਲ ਵੀ ਖਾ ਸਕਦੇ ਹਾਂ ਤੇ ਸਿੰਪਲ ਫੁਲਕੇ ਨਾਲ ਵੀ ਖਾ ਸਕਦੇ ਹਾਂ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਥੋੜ੍ਹਾ ਜਿਹਾ ਧਨੀਆ। ਲਓ ਜੀ, ਸਬਜ਼ੀ ਸਾਡੀ ਪੱਕ ਕੇ ਬਿਲਕੁਲ ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ। ਵੀਡੀਓ ਦੇਖ ਕੇ ਜ਼ਰੂਰ ਦੱਸਣਾ ਕਿ ਸਾਡੀ ਵੀਡੀਓ ਕਿੱਦਾਂ ਦੀ ਲੱਗੀ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ। ਮੇਰੇ ਚੈਨਲ ਨੂੰ ਜੇਕਰ ਤੁਸੀਂ ਨਵੇਂ ਆਏ ਹੋ ਤੇ ਸਬਸਕ੍ਰਾਈਬ ਕਰ ਲਓ, ਮੇਰੀ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਤੇ ਇਹਦੇ ਵਿੱਚ ਆਪਾਂ ਬਾਅਦ ਵਿੱਚ, ਸਭ ਤੋਂ ਬਾਅਦ ਵਿੱਚ ਅਸੀਂ ਥੋੜ੍ਹੀ ਜਿਹੀ ਕਰੀਮ ਪਾ ਦਿੱਤੀ। ਲਓ ਜੀ, ਸਬਜ਼ੀ ਸਾਡੀ ਬਹੁਤ ਸੋਹਣੀ ਬਣ ਕੇ।